ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਅੱਜ ਆਪਾਂ ਫੁੱਲ ਮਖਾਣਿਆਂ ਦਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਵੈਸੇ ਤਾਂ ਇਹ ਹਰ ਇੱਕ ਘਰ ਵਿੱਚ ਹੀ ਬਣਦਾ ਤੇ ਬਟ ਇਹ ਬਹੁਤ ਹੈਲਦੀ ਹੁੰਦਾ ਏ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦਾ ਏ। ਜਿਹੜੇ ਬੱਚੇ ਦਹੀਂ ਵੀ ਖਾਣਾ ਨਹੀਂ ਪਸੰਦ ਕਰਦੇ ਨਾ, ਉਹ ਵੀ ਇਹਨੂੰ ਭੱਜ ਕੇ ਖਾਣਗੇ। ਤੇ ਤੁਸੀਂ ਜ਼ਰੂਰ ਬਣਾਇਓ ਇੱਕ ਵਾਰੀ। ਤੇ ਇਹਦੇ ਲਈ ਆਪਾਂ ਦਹੀਂ ਲਈ ਹੈ ਜੀ, ਪੂਰੀ ਗਾੜ੍ਹੀ ਦਹੀਂ ਲਿਆਏ ਆਪਾਂ। ਇਹਦੇ ਵਿੱਚੋਂ ਪਾਣੀ ਸੀ ਜਿਹੜਾ ਮਾੜਾ ਮੋਟਾ, ਉਹ ਆਪਾਂ ਕੱਢਤਾ ਏ। ਤੇ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਵੱਧ ਘੱਟ ਬਣਾਉਣਾ ਏ ਤੇ ਉਨਾ ਹੀ ਤੁਸੀਂ ਦਹੀਂ ਲੈ ਸਕਦੇ ਆ, ਪਰ ਆਪਾਂ ਇਹ 2 ਕੁ ਕੌਲੀਆਂ ਹੀ ਬਣਾਉਣਾ ਏ ਰਾਇਤਾ। ਤਾਂ ਕਰਕੇ ਆਪਾਂ ਅੱਧਾ ਕੁ ਕੌਲਾ ਏ ਜਿਹੜਾ ਉਹ ਦਹੀਂ ਦਾ ਲਿਆ ਏ। ਤੇ ਆਪਾਂ ਇਹਨੂੰ ਜਮਾਂ ਫੈਂਟ ਲਾ ਕੇ ਜਿਹੜੇ ਫੁੱਟ ਆ ਇਹਦੇ ਆਪਾਂ ਮਾਰ ਦਿਆਂਗੇ ਤੇ ਇੱਕ ਕਰੀਮ ਦੀ ਤਰ੍ਹਾਂ ਇਹਨੂੰ ਬਣਾ ਲਾਂਗੇ ਫੈਂਟ ਕੇ। ਪੂਰੇ ਦੱਬ ਕੇ ਚਮਚੇ ਨਾਲ ਆਪਾਂ ਇਹਨੂੰ ਹਿਲਾ ਕੇ ਤੇ ਇਹਦੇ ਫੁੱਟ ਆ ਜਿਹੜੇ ਉਹ ਸਾਰੇ ਮਾਰ ਕੇ ਇਹਨੂੰ ਕਰੀਮ ਦੀ ਤਰ੍ਹਾਂ ਬਣਾ ਲਾਂਗੇ ਦਹੀਂ ਨੂੰ ਆਪਾਂ। ਬਸ ਐਵੇਂ ਦਾ ਹੀ ਹੋਣਾ ਚਾਹੀਦਾ ਹੈ। ਬਹੁਤ ਹੀ ਟੇਸਟੀ ਤੇ ਹੈਲਦੀ ਰਾਇਤਾ ਹੈ ਜੀ, ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਉਹਦੇ ਲਈ ਆਪਾਂ ਥੋੜ੍ਹਾ ਜਿਹਾ ਹੀ ਸਮਾਨ ਪਾਉਣਾ ਹੈ ਬਸ। ਤੇ ਇਹ ਚਾਟ ਮਸਾਲਾ ਲਿਆ ਆਪਾਂ, ਨਮਕ ਤੇ ਮਿਰਚ ਆ ਥੋੜ੍ਹੀ ਜਿਹੀ, ਤੇ ਥੋੜ੍ਹਾ ਜਿਹਾ ਆਪਣਾ ਜੀਰਾ ਪਾਊਡਰ ਹੈ ਜਿਹੜਾ ਆਪਾਂ ਭੁੰਨ ਕੇ ਰੱਖਿਆ ਹੋਇਆ ਹੈ। ਜਾਂ ਤੁਸੀਂ ਚਾਟ ਮਸਾਲਾ ਵੀ ਕਹਿ ਸਕਦੇ ਹੋ ਇਹਨੂੰ, ਜਾਂ ਇਹ ਰਾਇਤੇ ਵਾਲਾ ਮਸਾਲਾ ਕਹਿ ਕੇ ਮਿਲ ਜਾਂਦਾ ਹੈ ਬਾਜ਼ਾਰ 'ਚੋਂ, ਇਹਨੂੰ ਰਾਇਤੇ ਵਾਲਾ ਮਸਾਲਾ ਵੀ ਕਹਿ ਦਿੰਦੇ ਆ। ਤੇ ਉਹ ਆਪਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਕੇ ਮਿਕਸ ਕਰਤੀਆਂ ਜੀ। ਇਹ ਆਪਾਂ ਕੌਲੀ ਭਰ ਕੇ ਲਈ ਹੈ ਮਖਾਣਿਆਂ ਦੀ, ਤੁਸੀਂ ਵੱਧ ਘੱਟ ਆਪਦੇ ਹਿਸਾਬ ਨਾਲ ਲੈ ਸਕਦੇ ਆ। ਇਹ ਆਪਣੇ ਮਖਾਣੇ ਆ ਜਿਹੜੇ ਪਹਿਲਾਂ ਹੀ ਭੁੰਨ ਕੇ ਰੱਖੇ ਹੋਏ ਆਪਣੇ ਦੇਸੀ ਘਿਓ ਦੇ ਵਿੱਚ, ਕਿਉਂਕਿ ਆਪਾਂ ਇਹ ਰਾਇਤਾ ਰੋਜ਼ ਹੀ ਬਣਾਉਣੇ ਆਗੇ, ਤਾਂ ਕਰਕੇ ਰੋਜ਼-ਰੋਜ਼ ਭੁੰਨਣੇ ਔਖੇ ਹੋ ਜਾਂਦੇ ਆ ਤੇ ਆਪਾਂ ਇਕੱਠੇ ਹੀ ਭੁੰਨ ਕੇ ਇਹਨਾਂ ਨੂੰ ਰੱਖ ਲੈਂਦੇ ਆ ਜੀ। ਤੇ ਆਪਣੇ ਭੁੰਨੇ ਹੋਏ, ਜੇ ਤੁਹਾਡੇ ਨਹੀਂ ਭੁੰਨੇ ਤਾਂ ਤੁਸੀਂ ਇਹਨਾਂ ਨੂੰ ਭੁੰਨ ਜ਼ਰੂਰ ਲੈਣਾ, ਕ੍ਰਿਸਪੀ ਹੋਣ ਤੱਕ ਭੁੰਨਣਾ ਹੈ ਤੁਸੀਂ ਇਹਨੂੰ। ਤੇ ਹੁਣ ਆਪਾਂ ਜਿਹੜੇ ਆਪਣੇ ਮਖਾਣੇ ਆ ਉਹ ਵੀ ਇਹਦੇ ਵਿੱਚ ਪਾਤੇ ਆ ਜੀ। ਮਖਾਣੇ ਆਪਣੀ ਹੈਲਥ ਲਈ ਬਹੁਤ ਹੀ ਲਾਹੇਵੰਦ ਹੁੰਦੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਇਹ ਆਪਾਂ ਥੋੜ੍ਹਾ ਜਿਹਾ ਲਿਆ ਜੀ ਪੁਦੀਨਾ, ਇਹਨੂੰ ਆਪਾਂ ਧੋ ਸਵਾਰ ਕੇ ਕੱਟ ਕੇ ਪਾਇਆ ਇਹ ਵਿੱਚ। ਇਹ ਠੰਡਾ ਹੁੰਦਾ ਏ ਤੇ ਜ਼ਰੂਰ ਪਾਇਓ ਤੁਸੀਂ ਇਹ ਵੀ ਵਿੱਚ, ਕਿਉਂਕਿ ਆਪਣੇ ਘਰਾਂ ਦੇ ਵਿੱਚ ਸਾਰਿਆਂ ਦੇ ਘਰੇ ਲੱਗਿਆ ਹੀ ਹੁੰਦਾ ਪੁਦੀਨਾ, ਤੇ ਜ਼ਰੂਰ ਹੀ ਪਾ ਲਿਓ ਤੁਸੀਂ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਊਗਾ। ਤੇ ਆਪਾਂ ਅੱਧਾ ਕੁ ਅੰਬ ਕੱਟ ਕੇ ਲਿਆਏ ਜੀ ਆਪਣਾ, ਉਹ ਵੀ ਇਹਦੇ ਵਿੱਚ ਪਾ ਦਿਆਂਗੇ। ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਫਰੂਟ ਆਪਣੇ ਬੱਚਿਆਂ ਨੂੰ ਪਾ ਕੇ ਦੇ ਸਕਦੇ ਆ, ਜਿਵੇਂ ਇੱਕ ਦਿਨ ਕੇਲਾ ਪਾਤਾ, ਚੀਕੂ ਪਾਤਾ, ਜਾਂ ਅੰਬ ਪਾਤਾ, ਸੇਬ ਪਾਤਾ। ਇਹ ਰਾਇਤਾ ਸਾਰੇ ਫਰੂਟ ਤੋਂ ਹੀ ਵਧੀਆ ਬਹੁਤ ਬਣਦਾ ਏ। ਤੇ ਹੁਣ ਆਪਾਂ ਅੰਬ ਨੂੰ ਵੀ ਮਿਕਸ ਕਰ ਦਿਆਂਗੇ। ਜਿਵੇਂ ਆਪਣੇ ਬੱਚੇ ਸਕੂਲੋਂ ਆਉਂਦੇ ਕਿੰਨੇ ਥੱਕੇ ਹੁੰਦੇ ਆ, ਤਾਂ ਇਹ ਚੀਜ਼ ਦਾ ਕੌਲਾ ਭਰ ਕੇ ਉਹਨਾਂ ਨੂੰ ਖਵਾਇਆ ਹੋਵੇ ਤਾਂ ਉਹਨਾਂ ਦੀ ਥਕਾਨ ਬਿਲਕੁਲ ਦੂਰ ਹੋ ਜਾਂਦੀ ਹੈ ਤੇ ਨਾਲੇ ਬੱਚੇ ਫਰੈਸ਼ ਵੀ ਮਹਿਸੂਸ ਕਰਦੇ ਆ, ਤਾਕਤ ਬਹੁਤ ਮਿਲਦੀ ਹੈ ਇਸ ਚੀਜ਼ ਤੋਂ ਉਹਨਾਂ ਨੂੰ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਣਾ ਲਿਆ ਤੇ ਐਵੇਂ ਦਾ ਇਹ ਬਣ ਕੇ ਤਿਆਰ ਹੋਇਆ ਜੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਬਣਾ ਕੇ ਦੇਖਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।